ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਨਵਾਂ ਦੀਵਾਨ ਹਾਲ, ਗੁਰਦੁਆਰਾ ਸੰਤ Baba Harnam Singh Ji King ਵਾਲੇ, ਕੰਬਣੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ, ਪਿੰਡ ਜੰਡੋਲੀ ਵਾਲਿਆਂ ਦੇ ਅਸਥਾਨ ਜੀ, ਨਵਾਂ ਦੀਵਾਨ ਹਾਲ। ਇਸ ਦੀਵਾਨ ਹਾਲ ਦੇ ਅੰਦਰ ਪਹਿਲਾਂ ਇੱਕ ਆਹ ਏਸੀ ਫਿੱਟ ਕੀਤਾ ਸੀਗਾ ਜੀ ਤੇ ਦੂਸਰਾ ਆਹ ਫਿੱਟ ਕੀਤਾ ਸੀ ਏਸੀ ਜੀ। ਇਹ ਪਹਿਲਾਂ ਦੋ ਏਸੀ ਫਿੱਟ ਹੋ ਚੁੱਕੇ ਸੀ। ਅੱਜ 20 ਜੁਲਾਈ 2025, ਆਹ ਤੀਸਰਾ ਏਸੀ ਫਿੱਟ ਹੋਇਆ ਜੀ, ਜੋ ਅੱਜ ਫਿੱਟ ਕਰ ਰਹੇ ਆ। ਇਹਦਾ ਕੰਮ ਕੁਛ ਅਗਰ ਬਚ ਗਿਆ ਤਾਂ ਕੱਲ੍ਹ ਨੂੰ ਵੀ ਹੋਏਗਾ। ਇਹ ਤੀਸਰਾ ਏਸੀ ਫਿੱਟ ਹੋ ਗਿਆ ਜੀ ਸਾਡਾ ਜੋ ਨਵਾਂ ਦੀਵਾਨ ਹਾਲ ਹੈ, ਗੁਰਦੁਆਰਾ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ, ਕੰਬਣੀ ਵਾਲੇ, ਭੂਰੀ ਵਾਲੇ, ਚੁਬਾਰੇ ਵਾਲੇ, ਪਿੰਡ ਜੰਡੋਲੀ ਵਾਲੇ, ਤੇ ਇਹਨਾਂ ਦੇ ਅਸਥਾਨਾਂ ਦਾ ਜੋ ਨਵਾਂ ਦੀਵਾਨ ਹਾਲ ਹੈ। ਦੋ ਏਸੀ ਪਹਿਲਾਂ ਫਿੱਟ ਹੋ ਚੁੱਕੇ ਆ ਜੀ ਤੇ ਤੀਸਰਾ ਏਸੀ ਆ ਜੋ ਆਪ ਜੀ ਦਰਸ਼ਨ ਕਰ ਪਾ ਰਹੇ ਹੋ, ਇਹ ਤੀਸਰਾ ਏਸੀ ਹੈ ਜੀ। ਇਹ ਅੱਜ ਫਿੱਟ ਕੀਤਾ ਜਾ ਰਿਹਾ ਜੀ ਸਾਰੇ ਸੰਗਤਾਂ ਦੇ, NRI ਵੀਰਾਂ ਦੇ ਸਹਿਯੋਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖ ਰਹੇ ਹੋ ਜੋ ਦੀਵਾਨ ਹਾਲ ਦੀ ਛੱਤ ਦੇ ਉੱਤੇ ਇੱਕ ਤਾਂ ਆਹ ਆਊਟਡੋਰ ਯੂਨਿਟ ਲੱਗੀ ਹੋਆ ਜੀ ਤੇ ਦੂਸਰੀ ਆਊਟਡੋਰ ਯੂਨਿਟ ਆਹ ਲੱਗੀ ਹੋਆ। ਇਹ ਦੋ ਆਊਟਡੋਰ ਯੂਨਿਟ ਕਹਿ ਲਈਏ ਜਾਂ ਕਹਿ ਲਈਏ ਦੋ ਬੜੇ ਏਸੀ ਜਿਹੜੇ ਆ, ਇਹ ਪਿਛਲੇ ਸਾਲ ਲੱਗੇ ਸੀ ਤੇ ਤੀਸਰਾ ਅੱਜ ਤਰੀਕ ਹੋ ਗਈ ਆ ਜੀ 20 ਜੁਲਾਈ 2025। ਅੱਜ ਇਹ ਉੱਪਰ ਜੀ ਤੀਸਰਾ ਜੋ ਆਊਟਡੋਰ ਯੂਨਿਟ ਹੈ, ਇਹ ਫਿੱਟ ਕੀਤਾ ਜਾ ਰਿਹਾ ਜੀ ਨਵੇਂ ਦੀਵਾਨ ਹਾਲ ਦੇ ਉੱਪਰ ਜੀ। ਇਹ ਮਹਾਂਪੁਰਸ਼ ਜੋ ਸੰਤ Baba Harnam Singh Ji King ਵਾਲੇ, ਕੰਬਣੀ ਵਾਲੇ ਬਾਬਾ ਜੀ, ਉਹਨਾਂ ਦੇ ਸਥਾਨਾਂ ਤੇ ਜੋ ਨਵਾਂ ਦੀਵਾਨ ਹਾਲ ਹੈ, ਦੀਵਾਨ ਹਾਲ ਦੇ ਉੱਪਰ ਲੱਗਿਆ ਜੀ ਇਹ। ਇਹ ਤੀਸਰੀ ਆਊਟਡੋਰ ਨੂੰ ਫਿੱਟ ਕੀਤੀ ਜਾ ਰਹੀ ਹੈ ਏਸੀ ਦੀ, ਦੋ ਪਹਿਲਾਂ ਫਿੱਟ ਕੀਤੇ ਜਾ ਚੁੱਕੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।